ਸ਼ਾਜੀ, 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 ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ ਹੈ। ਚਾਰ ਬਾਵਾਂ ਦੇ ਬਲੀ ਪੁੱਤ ਨੇ। ਲਓ ਸਾਹਮਣੇ ਸ਼ੀਲੂ, ਦੁਨੀਆ, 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 ਦੁਨੀਆ ਚਾਹੁੰਦੀ ਐ, ਦੁਨੀਆ ਚਾਹੁੰਦੀ ਐ। ਲਓ ਸਿਰੇ ਦਾ ਮੈਚ ਖੇਡਿਆ ਜਾਣਾ ਹੈ ਦੋਨੋਂ ਟੀਮਾਂ ਦੇ।
1000, 21,000 ਦਿੱਤਾ ਜਾਣਾ ਹੈ। ਆਓ ਖੇਡ ਕਬੱਡੀ ਦਾ ਉੱਡਣਾ ਸੱਪ ਸ਼ੀਲੂ, ਉੱਡਣਾ ਸੱਪ ਤੇ ਸ਼ੀਲੂ ਦੇ ਦਰਮਿਆਨ ਖੜਕਾ ਦੜਕਾ। ਉਹ ਚੰਡੀਗੜ੍ਹ ਵਾਲੇ, ਆਉਂਦਾ ਨਜ਼ਾਰਾ। 32,000 ਰੁਪਇਆ ਸ਼ੀਲੂ ਜੇਕਰ ਤਿੰਨ ਜੱਫੇ ਲਾਉਂਦਾ ਹੈ ਤੇ 32,000 ਦਿੱਤਾ ਜਾਣਾ ਹੈ। ਆਓ ਜੀਤ ਕੋਟਲੀ ਤੇ ਸ਼ਹਿਜ਼ਾਦ।
ਲੈ ਵੀ ਉਸਤਾਦਾ, ਪੰਜ ਇਧਰੋਂ ਕਰਿਆ ਹੋਇਆ ਹੈ, ਪੰਜ
37,000।
ਇਧਰੋਂ ਕਰਿਆ ਹੋਇਆ ਹੈ। ਸਿਰੇ ਦਾ ਸੈਂਤ ਵੱਲੋਂ ਪੁੱਜੇ ਹੈ। ਲੈ ਵੀ ਪਿੰਦੇ, ਇੱਕ ਵਾਰੀ ਫਿਰ ਦੱਸ ਦੇਈਂ। ਲਓ ਖੇਡ ਦੇ ਮੈਦਾਨ ਦੇ ਵਿੱਚ ਸ਼ਹਿਜ਼ਾਦ ਅਲੀ ਕਬੱਡੀ ਦਾ ਉੱਡਣਾ ਘੋੜਾ ਵੱਧ ਗਿਆ ਮੇਰੇ ਵੀਰੋ। ਸ਼ੀਲੂ ਤਿਆਰ ਹੈ, ਕੋਟਲੀ ਦਾ ਜੀਤ ਹੈ। ਆਹ ਵਿਚਕਾਰ ਟੱਚ ਕੀਤਾ ਹੈ ਤੇ ਸਾਹਮਣੇ ਅੰਕ ਸ਼ਾਜੀ ਨੇ ਜੋੜ ਦਿੱਤਾ ਹੈ। ਅਗਲੀ ਗੋਰੇ ਦੀ ਉਸਤਾਦਾ, ਇਹ ਬੁਲਟਾਂ ਵਾਲੀਆਂ ਪੈਂਦੀਆਂ ਨੇ ਬੁਲਟਾਂ।
ਸ਼ਿੰਦਰਪਾਲ ਸਾਡਾ ਵੀਰ ਕਹਿੰਦਾ ਜ਼ੋਰ ਬਹੁਤ ਆਇਆ ਹੋਇਆ। ਆ ਸ਼ਿੰਦਰਪਾਲ ਵੱਲੋਂ ਬੁਰੀਏ ਦੀਆਂ ਤਿੰਨ ਰੇਡਾਂ ਤੇ 5000। ਖੇਡ ਕਬੱਡੀ ਦਾ ਉੱਡਣਾ ਸੱਪ ਸ਼ਹਿਜ਼ਾਦ ਅਲੀ ਕਬੱਡੀ, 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 ਆ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ। ਕੋਟਲੀ ਪਿੰਡ ਦੇ ਜੀਤ ਨੂੰ ਹਿੱਕ ਦੇ ਵਿੱਚ ਟੱਚ ਕਰਕੇ ਭੱਜ ਤੁਰਿਆ ਕਿ ਬੈਲੀ ਭੱਜ ਤੁਰਿਆ ਹੱਥ ਲਾ ਕੇ, ਜੀਤੇ ਮੌੜ ਨਾਲ ਪੰਗਾ ਪਾ ਕੇ।
ਸਮਾਂ ਦੱਸੂਗਾ, ਇਹ ਤੇ ਸਮਾਂ ਦੱਸੂਗਾ। ਸ਼ਹਿਜ਼ਾਦ ਅਲੀ ਦੀ ਰੇਡ ਹੈ। ਲੈ ਵੀ ਹਰਿਆਣੇ ਵਾਲਿਆ ਸ਼ੀਲੂ ਆ, ਦੁਨੀਆ ਟੱਕਰ ਚਾਹੁੰਦੀ ਹੈ, ਦੁਨੀਆ ਟੱਕਰ ਚਾਹੁੰਦੀ ਹੈ। ਬਠਿੰਡੇ ਵਾਲਿਆ, ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ। ਇਹ ਸ਼ਹਿਜ਼ਾਦ ਤੇ ਜੀਤ।
ਆਓ ਮਾਰਦਾ ਛਾਲਾਂ, ਆਓ ਮਾਰਦਾ ਛਾਲਾਂ। ਜਿਹੜੇ ਜਿਹੜੇ ਸ਼ਾਜੀ ਨੂੰ ਪਿਆਰ ਕਰਦੇ ਆ, ਇੱਕ ਵਾਰ ਲਲਕਾਰਾ ਜ਼ੋਰਦਾਰ।
ਆਹ ਤਿੰਨ ਜੱਫਿਆਂ ਤੇ 22,000 ਤੇ ਗੱਲ ਪੁੱਜੀ ਹੋਈ ਹੈ। ਗਿੰਦਾ ਕਹਿੰਦਾ ਸਾਡਾ ਵੀਰ ਲੰਬੜ, ਤੇਜੀ ਸਰਪੰਚ ਕਹਿੰਦਾ ਸ਼ਾਜੀ ਦੀਆਂ ਤਿੰਨ ਰੇਡਾਂ ਆਹ 5000 ਦੀਆਂ, ਆਹ 5000 ਦੀ ਪਹਿਲੀ ਪੈ ਗਈ ਮੇਰੇ ਵੀਰੋ।
ਉਧਰ ਬੁਰੀਏ ਸ਼ਿਸ਼ਰ ਤੇ ਸ਼ਿੰਦਰਪਾਲ ਵੱਲੋਂ
ਦੇ ਨੇ। ਲਓ ਸਾਹਮਣੇ ਵੇਖਿਆ ਵੀ 5000 ਗਿੰਦਾ ਲੰਬੜ ਭਣੌਜੀਆਂ, ਤੇਜੀ ਵੱਲੋਂ 5000 ਦੀ ਦੂਜੀ ਕਬੱਡੀ, 5000 ਦੀ। ਆਓ ਸ਼ਾਦੀ, ਸ਼ਾਦੀ ਹੋ ਗਈ ਮੇਰੇ ਮਿੱਤਰੋ।
ਸੁੱਖਾ ਤੋਗਾ ਤੇ ਨਾਲ ਕਹਿੰਦੇ ਲੰਬੜ ਭਣੌਜੀਆਂ ਵੱਲੋਂ, ਯਾਰਾਂ ਦੇ ਗਰੁੱਪ ਵੱਲੋਂ ਦਾ ਵੀ ਧੰਨਵਾਦ ਹੈ।
5000 ਦੀ ਤੀਜੀ ਕਬੱਡੀ ਹੈ। ਲਓ ਤੀਜੀ ਕਬੱਡੀ 5000 ਦੀ। ਹੁਣ ਵੇਖਦੇ ਵੀ ਸ਼ੀਲੂ ਜਾਂ ਫਿਰ ਜੀਤ। ਲਓ ਜੀਤ, ਆਹ ਵੇਖੋ ਵੀ ਇਸ ਸਮੇਂ ਸ਼ੀਲੂ 5000 ਦੀਆਂ ਸਫਲ ਪਾ ਗਿਆ। ਗੁਰਿੰਦਰ ਗਿੰਦੀ ਕਹਿੰਦਾ ਸ਼ਕਰਪੁਰ ਦੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ 5000 ਰੁਪਇਆ ਹੋਵੇਗਾ। ਕਕਰਾਲੀ ਜੀ ਕਰੋ ਗੱਲ।
6 ਤੇ 7 ਦਸੰਬਰ ਕਬੱਡੀ ਦਾ ਪ੍ਰੋਫੈਸਰ ਮੱਖਣ ਸਿੰਘ ਹਕੀਮਪੁਰਾ ਨੇ ਕਹਿੰਦੇ ਉੱਡਣੇ ਸੱਪ ਦਾ ਖਿਤਾਬ ਦੇ ਦਿੱਤਾ। ਆਹ ਉੱਡਣਾ ਸੱਪ ਖੇਡ ਮੈਦਾਨ ਦੇ ਵਿੱਚ ਮਾਰਦਾ ਛਾਲਾਂ, ਮੁੰਡਾ ਭੰਗੜੇ ਪਾਉਂਦਾ ਹੈ। ਆਹ ਮਾਰਦਾ ਛਾਲਾਂ ਸ਼ਹਿਜ਼ਾਦ ਅਲੀ, ਤਕੜਾ ਪੁਆਇੰਟ ਜੋੜ ਗਿਆ।
ਭੰਗੜਾ ਪਾ ਕੇ ਇਧਰੋਂ ਲੰਬੜ ਪੜਾਉਂਦੀਆਂ।
ਜਿੱਤ ਗਿਆ ਮੁੰਡਾ ਗੁੱਜਰਾਂ ਦਾ, ਕਹਿੰਦੇ ਲਗਭਗ ਲਗਭਗ ਜਿੱਤ ਗਿਆ। ਆਓ ਨੌਜਵਾਨ ਸ਼ਹਿਜ਼ਾਦ ਅਲੀ ਰੇਡ ਪਾਉਣ ਲਈ ਫੇਰ ਤਿਆਰ ਹੈ। ਲੈ ਵੀ ਸ਼ੀਲੂ ਕਰ ਦੋ ਹੱਥ, ਆਹ ਵੱਜ ਗਈ ਖੜ ਗਏ।
ਟੱਕਰ ਸ਼ੀਲੂ ਸਾਜੀ ਟੱਕਰ ਸ਼ੀਲੂ ਸਾਜੀ। ਆਹ ਮੁੰਡਾ ਗੁੱਜਰਾਂ ਦਾ ਗੱਲ ਟਿਕਾਣੇ ਲਾ ਗਿਆ। ਆਹ ਮੁੰਡਾ ਗੁੱਜਰਾਂ ਦਾ ਅੱਤ ਦਾ ਸਿਰਾ ਕਰਵਾ ਗਿਆ। ਅੱਜ ਕਹਿੰਦੇ ਸ਼ੀਲੂ ਤੇ ਫਰਿਆਦ ਹੋਣੀ, ਹਰਜੀਤ ਦਾ ਮੇਲਾ ਬਣਾਉਣ ਵਾਲੀ ਗੱਲ ਕਰ।
ਨਾਲ ਆਹ ਜਾਰੀ ਆ ਅਮਰਦੀਪ ਜੰਡਪੁਰ ਦੇ ਨਾਲ। ਜੰਡਪੁਰੀਏ ਕਹਿੰਦੇ ਅਮਰਦੀਪ ਦਾ ਜੰਡਪੁਰ ਦੇ ਕਬੱਡੀ ਕੱਪ ਤੇ ਥਾਰ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ। ਆਹ ਸ਼ਹਿਜ਼ਾਦ ਅਲੀ ਕਬੱਡੀ ਕਬੱਡੀ ਕਰਦਾ ਹੋਇਆ ਸ਼ਹਿਜ਼ਾਦ ਅਲੀ, ਪਰ ਪ੍ਰਦੀਪ ਰਲੂ ਮਾਜਰੀਆ ਐਲਾਨ ਕਰ ਗਿਆ ਵੀ ਪੁਆਇੰਟ ਧਾਵੀ ਦਾ। ਆਹ
ਮੁਕਾਬਲੇ ਦੀ ਸਮਾਪਤੀ, ਮੁਕਾਬਲੇ ਦੀ ਸਮਾਪਤੀ। ਤੇਜੀ ਵੱਲੋਂ, ਸਤਵਿੰਦਰ ਲੰਬੜ ਵੱਲੋਂ ਵੱਡੇ ਮਾਨ ਸਨਮਾਨ। ਤੇਜੀ ਸਫਲ ਕਬੱਡੀਆਂ ਪਾ ਗਿਆ। ਸ਼ਾਜੀ, ਸ਼ਾਜੀ ਤਿੰਨ ਕਬੱਡੀਆਂ ਸਫਲ ਪਾ ਗਿਆ, ਵੱਡੇ ਮਾਨ ਸਨਮਾਨ ਇਹਨਾਂ ਭਰਾਵਾਂ ਵੱਲੋਂ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਸਾਰੇ ਪਿੰਡ ਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਹੈ ਅੱਜ ਇਸ ਕਬੱਡੀ ਕੱਪ ਦੇ ਲਈ। ਅੱਜ ਦੇ ਇਸ ਕਬੱਡੀ ਕੱਪ ਤੇ ਜਿਵੇਂ ਕਹਿੰਦੇ ਖਿਡਾਰੀਆਂ ਨੇ ਦਿਲ ਲੁੱਟਣ ਵਾਲੀ ਗੱਲ ਕੀਤੀ ਆ, ਹੁਣ ਫੈਸਲੇ ਹੋਣੇ ਆ ਵੀ ਕਿੰਨੀਆਂ ਕਬੱਡੀਆਂ ਪਾ ਕੇ ਤੇ ਕਿੰਨੇ ਜੱਫੇ ਲਾ ਕੇ ਕੌਣ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਜਾਫੀ ਤੇ ਬੈਸਟ ਰੇਡਰ ਬਣਿਆ। ਰਾਣਾ ਬਲਾਚੌਰ, ਮੁਬਾਰਕਬਾਦਾਂ ਨੇ ਸਾਡੇ ਵੀਰ ਨੂੰ।
ਜੈਂਗੋ, ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਇਸ ਮੈਚ ਦਾ ਜਿਹੜਾ ਰਿਜ਼ਲਟ ਰਿਹਾ ਹੈ, ਬਾਹੂ ਅਕਬਰਪੁਰ ਦੀ ਟੀਮ ਦੇ ਪੁਆਇੰਟ ਰਹੇ ਆ 16 ਤੇ ਸ਼ਕਰਪੁਰ ਦੀ ਟੀਮ ਦੇ ਪੁਆਇੰਟ ਰਹੇ ਆ 25.5। ਸ਼ਕਰਪੁਰ ਫਸਟ ਤੇ ਬਾਹੂ ਅਕਬਰਪੁਰ ਅੱਜ ਦੇ ਇਸ ਕਬੱਡੀ ਕੱਪ ਦੀ ਉਪ ਜੇਤੂ ਤੇ ਸੈਕੰਡ ਟੀਮ ਰਹੀ ਹੈ। ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਕਿਹੜੇ ਖਿਡਾਰੀ ਬਣਿਆ ਹੈ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ।